ਕਿੱਕਰ ਮਾਲਵੇ ਖੇਤਰ ਦਾ, ਪੰਜਾਬ ਦੇ ਜਿਹੜਾ ਮਾਲਵਾ ਖੇਤਰ ਹੈ, ਸੁੱਕਾ ਖੇਤਰ ਹੋਣ ਕਰਕੇ ਉੱਥੇ ਕਿੱਕਰ ਬਹੁਤ ਦੇਖਣ ਨੂੰ ਮਿਲਦੀ। ਕੰਡੇ ਵਾਲੀ ਇਹ ਪੌਦਾ ਹੁੰਦਾ ਕਿੱਕਰ। ਅੱਜ ਕੱਲ੍ਹ ਇਹਦੀ ਕਗਾਰ ਘੱਟ ਹੈ, ਪਹਿਲਾਂ ਬਹੁਤ ਹੁੰਦੀ ਸੀ। ਤਾਂ ਕਿੱਕਰ ਦਾ ਜਿਹੜਾ ਵਿਗਿਆਨਕ ਨਾਮ ਹੈ, ਉਹ ਅਕੇਸ਼ੀਆ ਅਰਾਬਿਕਾ ਹੈ। ਫਲੀਦਾਰ ਪੌਦਿਆਂ ਦਾ ਪਰਿਵਾਰ ਨਾਲ ਸੰਬੰਧ ਰੱਖਦੀ ਹੈ ਇਹ। ਅਤੇ ਇਹਦੇ ਸੰਬੰਧ ਵਿੱਚ ਇੱਕ ਗੀਤ ਸੀ। ਸਭ ਆਸਾਂ ਮੁੱਕੀਆਂ ਜੀਣ ਦੀਆਂ, ਕੱਲ੍ਹ ਅਚਨਚੇਤ ਕਿਤੇ ਪੜ੍ਹਿਆ ਵੇ। ਕਿੱਕਰਾਂ ਦੇ ਫੁੱਲਾਂ ਦੀ ਰਾਖੀ ਦੱਸ ਕੌਣ ਕਰੇਂਦਾ ਅੜਿਆ ਵੇ। ਇਸੇ ਤਰ੍ਹਾਂ ਹੀ ਇੱਕ ਬੋਲੀ ਜਾਂ ਗੀਤ ਸੀ ਪੁਰਾਣਾ। ਫੁੱਲਾਂ ਭਰੀ ਚੰਗੇਰ ਦੋ ਫੁੱਲ ਕਿੱਕਰਾਂ ਦੇ, ਕਿੱਕਰਾਂ ਲਾਈ ਬਹਾਰ ਮੇਲੇ ਮਿੱਤਰਾਂ ਦੇ। ਇਸੇ ਤਰ੍ਹਾਂ ਤੋਰੀ ਤੋਰੀ।